ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਤੇ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ ਜਸਪਾਲ ਸਿੰਘ ਸਿੱਧੂ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਪੰਜ ਸਿੰਘ ਸਾਹਿਬਾਨ ਨੇ ਜਿਹੜੇ ਅਕਾਲੀ ਆਗੂਆਂ ਨੂੰ ਸਜ਼ਾ ਲਾਈ ਸੀਗੀ, ਤਨਖਾਹ ਲਾਈ ਸੀਗੀ, ਉਹਨਾਂ ਨੇ ਜਿਹੜੀ ਆ ਆਪਣੀ ਜਿਹੜੀ ਆ ਉਹ ਸੇਵਾ ਜਿਹੜੀ ਆ ਉਹ ਕਰ ਦਿੱਤੀ ਹੈ। ਤੇ ਕੱਲ੍ਹ ਜਿਹੜੇ ਆ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਆਪਣਾ ਜਿਹੜੇ ਪੈਸੇ ਵੀ ਜਮ੍ਹਾਂ ਕਰਾਉਣੇ ਸੀ ਉਹ ਵੀ ਕਰਾਤੇ ਤੇ ਅਰਦਾਸ ਵੀ ਕਰਾਈ ਆ ਹਰਮੰਦਰ ਸਾਹਿਬ ਜਾ ਕੇ। ਤੇ ਇਹ ਇਸੇ ਤਰੀਕੇ ਨਾਲ ਦੂਜੇ ਆਗੂਆਂ ਨੇ ਵੀ ਆਪਣੀ ਆਪਣੀ ਸੇਵਾ ਜਿਹੜੀ ਉਹ ਨਿਭਾ ਲਈ ਹੈ। ਸਵਾਲ ਇਹ ਉੱਠਦਾ ਹੈ ਕਿ ਸਿੰਘ ਸਾਹਿਬਾਨ ਨੇ ਇੱਕ 7 ਮੈਂਬਰੀ ਕਮੇਟੀ ਬਣਾਈ ਸੀ, ਜਿਹਨਾਂ ਨੂੰ ਕਿਹਾ ਗਿਆ ਸੀ ਵੀ ਉਹ ਭਰਤੀ ਕਰੇਗੀ ਤੇ ਉਹ ਤੋਂ ਬਾਅਦ ਡੈਲੀਗੇਟ ਬਣਨਗੇ, ਉਹ ਅਗਲਾ ਕੰਮ ਜਿਹੜਾ ਅਕਾਲੀ ਦਲ ਨੂੰ ਉਸਾਰਨ ਦਾ ਸ਼ੁਰੂ ਕਰਨਗੇ। ਸਾਡੀ ਜਾਣਕਾਰੀ ਦੇ ਮੁਤਾਬਕ ਅਜੇ ਇਸ 7 ਮੈਂਬਰੀ ਕਮੇਟੀ ਨੇ ਇਹ ਗੋਣੇ ਚੋਂ ਪੂਣੀ ਵੀ ਨਹੀਂ ਕੱਤੀ। ਇਹ ਮਸਲਾ ਕਿੱਧਰ ਨੂੰ ਜਾਊਗਾ? ਦੂਜੇ ਪਾਸੇ ਉਹਨਾਂ ਕਿਹਾ ਸੀਗਾ ਵੀ ਅਕਾਲੀ ਦਲ ਦੇ ਜਿਹੜੇ ਲੀਡਰ ਨੇ ਉਹ ਅਸਤੀਫੇ ਦੇਣ। ਅਜੇ ਅਸਤੀਫਿਆਂ ਦਾ ਮਾਮਲਾ ਵੀ ਉਵੇਂ ਹੈਗਾ। ਕਿਸੇ ਕਿਨਾਰੇ ਤੋਂ ਜਿਹੜਾ ਇੱਕ ਸਿੰਘ ਸਾਹਿਬਾਨ ਦੇ ਉੱਪਰ ਹਮਲੇ ਵੀ, ਨਿੱਜੀ ਹਮਲੇ ਵੀ ਹੋਣ ਲੱਗ ਗਏ ਆ। ਇਹਦੇ ਨਾਲ ਜਿਹੜਾ ਕੰਮਕਾਜ ਹੈ, ਜਿਹੜਾ ਜਿੱਧਰ ਨੂੰ ਤੋਰਨਾ ਚਾਹੀਦਾ ਸੀਗਾ, ਤੁਰਨਾ ਚਾਹੀਦਾ ਸੀ, ਉਹ ਦਿਸ਼ਾ ਅਜੇ ਸਾਫ਼ ਨਹੀਂ ਹੋਈ। ਸਿੱਧੂ ਸਾਹਿਬ, ਤੁਹਾਡਾ ਕੀ ਕਹਿਣਾ ਇਸ ਮਾਮਲੇ ਤੇ? ਇਹ ਜਿਹੜੀ ਏਕਤਾ ਕਰਾਉਣ ਦਾ ਕੰਮ ਜਿਹੜਾ ਸਿੰਘ ਸਾਹਿਬਾਨ ਨੇ ਸ਼ੁਰੂ ਕੀਤਾ ਸੀਗਾ, ਇਹ ਕਿਵੇਂ ਅੱਗੇ ਸਿਰੇ ਚੜ੍ਹੇਗਾ ਜੇ ਅਜੇ ਤੱਕ ਇਹਨਾਂ ਨੇ ਕੋਈ ਕਦਮ ਨਹੀਂ ਚੁੱਕਿਆ 7 ਮੈਂਬਰੀ ਕਮੇਟੀ ਨੇ ਤਾਂ?
ਦੇਖੋ, ਮੈਨੂੰ ਇਹ ਏਕਤਾ ਕਰਾਉਣ ਵਾਲੀ ਗੱਲ ਨਹੀਂ ਲੱਗਦੀ। ਇਹ ਤੋਂ ਵੱਡੀ ਗੱਲ ਇਹ ਲੱਗਦੀ ਸੀ ਵੀ ਪਾਰਟੀ ਦੇ ਉੱਤੇ ਕਾਫੀ ਦੇਰ ਦੇ ਦੋਸ਼ ਲੱਗ ਰਹੇ ਸੀਗੇ ਵੀ ਧਾਰਮਿਕ ਲੈਵਲ ਦੀਆਂ ਇਹਨੇ ਅਵਗਿਆ ਕੀਤੀ ਆ, ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਕਰਾਈ ਹੈ, ਤੇ ਇਸ ਦੇ ਉੱਤੇ ਇਹਨੇ ਕਈ ਪੁਲਿਸ ਅਫਸਰਾਂ ਨੂੰ ਇਹੋ ਜਿਹੀਆਂ ਪੋਜੀਸ਼ਨਾਂ ਦਿੱਤੀਆਂ ਜਿਨ੍ਹਾਂ ਨੇ ਸਿੱਖਾਂ ਦੇ ਮੁੰਡਿਆਂ ਦਾ ਝੂਠੇ ਮੁਕਾਬਲੇ ਕੀਤੇ ਆ, ਤੇ ਇਹੋ ਜਿਹੀਆਂ ਤਮਾਮ ਕਿਸਮ ਦੀਆਂ ਜਿਹੜੀਆਂ ਸੀ ਲੱਗੀਆਂ ਹੋਈਆਂ, ਜਿਹਦੇ ਚ ਅੱਠ ਮਤਲਬ ਕਿ ਦੋਸ਼ ਸੀ ਜਿਹੜੇ ਉੱਥੇ ਅਕਾਲ ਤਖਤ ਦੀ ਫਸੀਲ ਤੋਂ ਪੜ੍ਹੇ ਗਏ ਆ, ਤੇ ਉਹ 8 ਦੋਸ਼ ਲੱਗੇ ਹੋਏ ਸੀਗੇ, ਉਹਨਾਂ 'ਚ ਇਹ ਵੱਡੇ ਦੋਸ਼ ਸੀ। ਹੁਣ ਇਹਨਾਂ ਨੂੰ ਉਹ ਉਹਨਾਂ ਇਹਨਾਂ ਦੀਆਂ ਜਿਹੜੀਆਂ ਜਿਹੜਾ ਇਹਨਾਂ ਦੀ ਅਕਾਲੀ ਦਲ ਦਾ ਇਹ ਸਾਰਾ ਲੱਭੋ ਲੁਆਬ ਜਾਂ ਥਿੰਕਿੰਗ ਹੈ, ਉਹ ਇਹ ਲੱਗਦੀ ਸੀ ਵੀ ਸਾਨੂੰ ਜਿਹੜੀ ਧਾਰਮਿਕ ਲੈਵਲ ਦੀ ਸੱਟ ਬਹੁਤੀ ਵੱਜੀ ਆ, ਬਰਗਾੜੀ ਵਾਲੇ ਕੇਸ ਦੀ ਸੱਟ ਬਹੁਤੀ ਵੱਜੀ ਆ, ਤੇ ਇਸ ਕਰਕੇ ਉਸੇ ਤੋਂ ਬਾਅਦ ਅਸੀਂ 17 ਵਾਲੀ ਇਲੈਕਸ਼ਨ ਹਾਰੇ ਆ, 22 ਵਾਲੀ ਹਾਰੇ ਆ, 19 ਵਾਲੀ ਹਾਰੇ ਆ, 24 ਵਾਲੀ ਹਾਰੇ ਆ, ਤੇ ਇਹ ਸਾਡਾ ਖਹਿੜਾ ਨਹੀਂ ਛੱਡਦੀ ਬੇਅਦਬੀ ਵਾਲਾ। ਤੇ ਇਹਨਾਂ ਨੂੰ ਜ਼ਿਆਦਾ ਇਸੇ ਕਰਕੇ ਕਹਿੰਦੇ ਰਹੇ ਸੀ ਵੀ ਧਾਰਮਿਕ ਗੱਲ ਕਰ ਲਓ, ਧਾਰਮਿਕ ਸਜ਼ਾ ਲਾ ਦਿਓ। ਸਾਰਾ ਇਹ 3 ਮਹੀਨੇ ਜਿਹੜਾ ਲੰਬਾ ਚੌੜਾ ਖਿੱਚਿਆ ਗਿਆ ਸੀ, ਇਹ ਵੀ ਇਸੇ ਕਰਕੇ ਹੋਇਆ ਸੀ ਤਨਖਾਹੀਆ ਦੇਣ ਤੋਂ ਬਾਅਦ।
ਪਰ ਹੁਣ ਇਹਨਾਂ ਨੇ ਓਨਾ ਕੁ ਕੰਮ ਹੀ ਕੀਤਾ ਸਾਰਾ। ਬੇਸ਼ੱਕ ਅਕਾਲੀ ਦਲ ਕੋਲੇ ਕਬੂਲਨਾਮਾ ਹੋਇਆ, ਉਹਦੇ 'ਚ ਸਾਰੀਆਂ ਗੱਲਾਂ ਹੀ ਪੋਲੀਟੀਕਲ ਹੈ, ਪੋਲੀਟੀਕਲ ਹੈ ਸਾਰੀਆਂ ਗੱਲਾਂ। ਜਿਵੇਂ ਹੁਣ ਪ੍ਰਕਾਸ਼ ਸਿੰਘ ਬਾਦਲ ਨੇ 78 ਦੇ ਵਿੱਚ ਜੇ ਨਾ ਅਪ੍ਰੈਲ 78 ਨੂੰ ਨਾ ਇਜਾਜ਼ਤ ਦਿੱਤੀ ਹੁੰਦੀ ਉਹਦੀ।
ਸਿੱਧੂ ਸਾਹਿਬ, ਇੱਕ ਗੱਲ ਮੈਂ ਕਹਿਣੀ ਚਾਹੁੰਦਾ, ਉਹਨਾਂ ਨੇ ਆਪਣੀਆਂ ਸਜ਼ਾ ਜਿਹੜੀ ਹੈ ਨਾ, ਉਹ ਸਾਰੇ ਦੋਸ਼ ਕਬੂਲ ਕਰ ਲਏ, ਉਹ ਤੋਂ ਬਾਅਦ ਜਿਹੜੀ ਸਜ਼ਾ ਉਹ ਵੀ ਕਬੂਲ ਕਰ ਲਈ, ਉਹਦੇ ਤੇ ਜਿਹੜੀ ਸੇਵਾ ਲਾਈ ਗਈ ਸੀ ਉਹ ਉਹਨਾਂ ਨੇ ਸੇਵਾ ਨਿਭਾਤੀ। ਉਹ ਮੈਨੂੰ ਲੱਗਦਾ ਪਾਸਟ ਹਿਸਟਰੀ ਜਿਹੜਾ ਨਾ, ਉਹ ਹਿਸਟਰੀ ਦਾ ਚੈਪਟਰ ਹੋ ਗਿਆ। ਗੱਲ ਅੱਗੇ ਕਿਵੇਂ ਤੁਰੇ?
ਸਵਾਲ ਤਾਂ ਇਹ ਹੈ ਵੀ ਮੈਂ ਕਹਿਣਾ ਜਿਹੜਾ ਚਾਹੁੰਦਾ, ਦੱਸਣਾ ਚਾਹੁੰਦਾ ਵੀ ਜਿਹੜਾ ਪੋਲੀਟੀਕਲ ਸਾਈਡ ਸੀ ਇਹਨਾਂ ਨੇ ਕੀਤੀ ਨਹੀਂ, ਕੋਈ ਪੋਲੀਟੀਕਲ ਸਾਈਡ ਨਹੀਂ ਕੀਤੀ। 78 ਤੋਂ ਲੈ ਕੇ ਜਿਹੜਾ ਉਹ ਵੀ ਪੋਲੀਟਿਕਸ ਕਰਕੇ ਹੀ ਉੱਥੇ ਇਹਨਾਂ ਨੇ ਹੋਣ ਦਿੱਤਾ, ਜਿਹੜਾ ਸਮਾਗਮ ਹੋਣ ਦਿੱਤਾ ਨਿਰੰਕਾਰੀਆਂ ਦਾ, ਕਿਉਂਕਿ ਦੂਜੇ ਪੋਲੀਟੀਕਲ ਨਾਲ ਦੇ ਅਲਾਇੰਸ ਦਾ ਤੇ ਬਾਦਲ ਤੇ ਜ਼ੋਰ ਸੀ, ਇਹੀ ਅਲਾਇੰਸ ਦਾ ਸੀ ਜਾਂ ਦਿੱਲੀ ਨਾਲ ਬੀਜੇਪੀ ਨਾਲ ਜੁੜਿਆ ਵਾ ਸੀ, ਜਿਹਦੇ ਕਰਕੇ ਇਸ ਨੇ ਜਿਹੜਾ ਮੈਨੀਫੈਸਟੋ ਆਪਦਾ 97 ਚ ਨਹੀਂ ਜਮ੍ਹਾਂ। ਤੇ ਫਿਰ ਇਹ ਵੀ ਕੇਸ ਬਰਗਾੜੀ ਵਾਲਾ ਵੀ ਤੇ ਬਰਗਾੜੀ ਤੋਂ ਪਹਿਲੇ ਵਾਲਾ 2007 ਵਾਲਾ ਵੀ, ਜਿਹੜਾ ਉਹਦੇ ਡੇਰਾ ਬਾਬਾ ਡੇਰਾ ਸੱਚਾ ਸੌਦਾ ਵਾਲੇ ਦੇ ਹੱਕ ਵਿੱਚ ਕਈ ਗੱਲਾਂ ਕੀਤੀਆਂ ਸੀ, ਉਹ ਸਾਰੀਆਂ ਹੀ ਪੋਲੀਟੀਕਲ ਹੈ। ਵੋਟ ਬੈਂਕ ਬਣਾਉਣਾ ਸੀ, ਉਹ ਪੋਲਿਟਿਕਸ ਹੈ। ਇਹ ਚਾਰ ਪੋਲੀਟੀਕਲ ਸਾਈਡ ਨੇ ਇਹ ਨਹੀਂ ਛੇੜੀ। ਪਿਛਲੀ ਤਾਂ ਪਿਛਲੀ ਜਦ ਕਿਹਾ, ਉਹਦੇ ਚ ਇਹ ਵੀ ਕਿਹਾ ਗਿਆ ਵੀ ਤੁਸੀਂ ਭਾਈ ਯੋਗ ਨਹੀਂ ਹੋ ਅਗਵਾਈ ਕਰਨ ਦੇ ਪੰਥਕ ਦੀ, ਇਸ ਕਰਕੇ ਨਵੀਂ ਪਾਰਟੀ ਬਣਾਓ। ਤਾਂ ਕੋਈ ਨਾ ਤਾਂ ਇਹ ਵੀ ਕਿਹਾ ਵੀ 3 ਦਿਨਾਂ ਦੇ ਅੰਦਰ ਅੰਦਰ ਤੁਸੀਂ ਅਸਤੀਫੇ ਦਿਓ, ਅਸਤੀਫੇ ਵੀ ਨਹੀਂ ਦਿੱਤੇ। ਤੇ ਇਸ ਨੇ ਅਸਤੀਫਾ ਦੇਣਾ ਸੀ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਨੇ ਵਰਕਿੰਗ ਕਮੇਟੀ ਵਿੱਚ 3 ਦਿਨਾਂ ਦੇ, ਉਹ ਨਹੀਂ ਦਿੱਤਾ, ਉਹਦੇ ਤੇ ਮੋਹਲਤ ਲੈ ਲਈ। ਤੇ ਫਿਰ ਮੁੜ ਕੇ ਫਿਰ ਜਿਹੜੀ 7 ਮੈਂਬਰੀ ਕਮੇਟੀ ਹੈ ਜਿਹਨੇ ਪਾਰਟੀ ਨਵੀਂ ਖੜੀ ਕਰਨ ਦਾ, ਉਹਦੀ ਮੈਂਬਰਸ਼ਿਪ ਦਾ ਪ੍ਰਕਿਰਿਆ ਸ਼ੁਰੂ ਕਰਨੀ ਸੀ, ਉਹਨੇ ਨਹੀਂ ਕੁਛ ਕੀਤਾ। ਉਹੀ ਇਸੇ ਕਰਕੇ ਧਾਰਮਿਕ ਲੈਵਲ ਦੀ ਕਰਤੀ ਹੈ। ਇਸੇ ਕਰਕੇ ਬਹੁਤਾ ਜਿਹੜਾ ਰੌਲਾ ਪਈ ਜਾਂਦਾ ਹੈ ਸਿੱਖ ਸਮਾਜ ਦੇ ਵਿੱਚ, ਬਹੁਤੀ ਗਿਣਤੀ 'ਚ ਇਹ ਰੌਲਾ ਪਈ ਜਾਂਦਾ ਵੀ ਇਹਨਾਂ ਨੇ ਹੁਕਮਨਾਮਾ ਜਾਂ ਅਕਾਲ ਤਖਤ ਦੇ ਹੋਏ ਆਦੇਸ਼ਾਂ ਦੀ ਪੂਰੀ ਪਾਲਣਾ ਕੀਤੀ ਨਹੀਂ, ਉਹਦੇ ਬਾਵਜੂਦ ਵੀ 11,000 ਰੁਪਏ ਦਾ ਪ੍ਰਸ਼ਾਦ ਚੜ੍ਹਾਤਾ, ਅਰਦਾਸ ਕਰਵਾ ਲਈ ਹੈ, ਸਰਟੀਫਿਕੇਟ ਵੀ ਲੈ ਲਿਆ ਵੀ ਸੇਵਾ ਕਰ, ਤਨਖਾਹ ਲੱਗੀ ਹੈ ਜੋ ਕਰ ਲਾ, ਉਹ ਪੂਰੀ ਕਰਤੀ ਹੈ। ਇਹਦੇ ਬਾਵਜੂਦ ਵੀ ਇੱਕ ਤਾਂ ਇਹ ਆਸਪੈਕਟ ਹੈ ਵੀ ਇਹਨਾਂ ਨੇ ਨਹੀਂ ਕੀਤਾ।
ਕਿਤੇ ਸਿੱਧੂ ਸਾਹਿਬ, ਇਹ ਤਾਂ ਨਹੀਂ ਹੈਗਾ ਪੰਜਾਬ ਦੇ ਵਿੱਚ ਨਗਰ ਕੌਂਸਲਾਂ ਦੀਆਂ, ਨਗਰ ਨਿਗਮਾਂ ਦੀਆਂ ਚੋਣਾਂ ਹੋ ਰਹੀਆਂ, ਇਸ ਕਰਕੇ ਅਕਾਲੀ ਦਲ ਨੂੰ ਉਹ ਚੋਣਾਂ ਫਾਈਟ ਕਰਨ ਦਿੱਤੀਆਂ ਜਾਣ, ਉਹ ਤੋਂ ਮਾਮਲਾ ਅੱਗੇ ਤੋਰ ਲਿਆ ਜਾਵੇ?
ਨਹੀਂ, ਇਹਦੇ 'ਚ ਕੋਈ ਗੱਲ ਨਹੀਂ ਸੀ। ਵਰਕਿੰਗ ਪ੍ਰੈਜ਼ੀਡੈਂਟ ਹੈਗਾ ਇਹਨਾਂ ਦਾ, ਬਲਵਿੰਦਰ ਸਿੰਘ ਭੂੰਦੜ, ਉਹ ਸਾਰੇ ਸਾਈਨ ਵੀ ਕਰ ਸਕਦਾ, ਵਿਧੀਵਤ ਤਰੀਕੇ ਨਾਲ ਬਣਾਇਆ ਹੋਇਆ, ਕਈ ਕਈ ਮਹੀਨਿਆਂ ਦਾ ਬਣਾਇਆ। ਇਹਦਾ ਅਸਤੀਫਾ ਭਾਵੇਂ ਪ੍ਰਵਾਨ ਨਹੀਂ ਕੀਤਾ, ਅਸਤੀਫਾ ਤਾਂ ਦਿੱਤਾ ਹੋਇਆ ਇਹਨੇ ਸੁਖਬੀਰ ਬਾਦਲ ਨੇ।
ਹਾਂਜੀ।
ਤੇ ਹਾਂ, ਇਸ ਕਰਕੇ ਉਹ ਸਾਰਾ ਕੁਝ ਹੀ ਪਾਰਟੀ ਤਾਂ ਉਵੇਂ ਸੀ ਚੱਲ ਸਕਦੀ ਸੀ ਸਾਰੀ, ਨਾਲੇ ਕੋਈ ਸਮੱਸਿਆ ਨਹੀਂ ਸੀ ਪਾਰਟੀ ਨੂੰ। ਜਿਹੜੇ ਮਾਹਰ ਆ ਉਹ ਵੀ ਕਹਿੰਦੇ ਆ ਵੀ ਪਾਰਟੀ ਦੀ ਮੈਂਬਰਸ਼ਿਪ ਤੁਸੀਂ ਸ਼ੁਰੂ ਕਰਨੀ ਸੀ, ਜਦੋਂ ਕਿਤੇ ਮੈਂਬਰਸ਼ਿਪ ਹੋ ਜਾਂਦੀ 6 ਮਹੀਨੇ ਦੇ ਬਾਅਦ, 6 ਮਹੀਨੇ ਦਾ ਟਾਈਮ ਸੀ, ਉਦੋਂ ਤੁਸੀਂ ਉਹ ਸਾਰੀ ਮੈਂਬਰਸ਼ਿਪ ਨੂੰ, ਬਸ ਮੈਂਬਰਸ਼ਿਪ ਸਹੀ ਹੋਵੇ ਇਹਦੀ ਮੋਨੀਟਰਿੰਗ ਕਮੇਟੀ ਨੇ ਕਰਨੀ ਸੀ। ਮੈਂਬਰਸ਼ਿਪ ਹੋਣ ਪਿੱਛੋਂ ਡੈਲੀਗੇਟ ਦੀ ਚੋਣ ਤੇ ਵਰਕਿੰਗ ਕਮੇਟੀ ਦੀ ਚੋਣ ਤੇ ਪ੍ਰਧਾਨ ਦੀ ਚੋਣ, ਉਹ ਇੱਕ ਪ੍ਰੋਸੈਸ ਹੈ, ਹੋ ਜਾਂਦਾ ਉਹਦੇ ਨਾਲ, ਤਾਂ ਉਹਦੇ ਨਾਲ ਕੋਈ ਡਿੱਕਾ ਹੀ ਨਹੀਂ ਕਿਸੇ ਲੈਵਲ ਦਾ। ਇਹ ਸਭ ਜਾਣ ਕੇ ਕੀਤਾ ਕਰ ਰਹੇ ਆ ਸਾਰੇ। ਨਾ ਹੀ ਇੱਥੇ ਹੁਣ ਸਮੱਸਿਆ ਇਲੈਕਸ਼ਨ ਲੜ ਰਹੇ ਆ ਜਾਂ ਇਲੈਕਸ਼ਨ ਦੇ ਵਿੱਚ ਇਹ ਹੁਣ ਜਿਹੜੇ Akali Dal ਇਲੈਕਸ਼ਨ ਕਰ ਹੀ ਰਹੇ ਆ, ਉਹ ਨਾਲੇ ਪਾਰਟੀ ਦਾ ਕਿਸੇ ਨੇ ਅਸਤੀਫਾ ਦਿੱਤਾ ਜਾਂ ਨਹੀਂ ਦਿੱਤਾ, ਜਿਹੜੀ ਜਿੰਨੀ ਕੁ ਇਹਨਾਂ ਦੀ ਉਸ ਕਿਸਮ ਦੀ ਇੰਟਰਵੈਂਸ਼ਨ ਹੈ ਜਿਹੜੀ ਆ ਕਾਰਪੋਰੇਸ਼ਨ ਦੇ ਇਲੈਕਸ਼ਨਾਂ ਵਿੱਚ, ਮਿਊਨਿਸਪਲ ਕਮੇਟੀ ਦੀਆਂ ਚ, ਉਹ ਕਰ ਹੀ ਰਹੇ ਆ, ਕੋਈ ਡਿੱਕਾ ਨਹੀਂ ਹੈ। ਇਹ ਕਰਨਾ ਹੀ ਨਹੀਂ ਸੀ ਚਾਹੁੰਦੇ। ਪੋਲੀਟੀਕਲ ਸਵਾਲ ਹੈ ਵੀ ਇਹ ਵੱਡਾ ਜਿਹੜਾ ਜ਼ੋਰ ਹੈ ਉਹ ਇਹ ਹੈ ਵੀ ਸੁਖਬੀਰ ਬਾਦਲ ਨੂੰ ਪਾਰਟੀ ਉੱਤੇ ਰੱਖਿਆ ਜਾਵੇ, ਬਾਕੀ ਸਭ ਗੱਲਾਂ ਐਵੇਂ ਆ। ਹਾਂ, ਇਹ ਸਾਰਾ ਕੀਤਾ। ਅੱਛਾ, ਸੁਖਬੀਰ ਬਾਦਲ ਨੂੰ ਰੱਖਣ ਦੇ ਲਈ ਇਹਨਾਂ ਨੂੰ ਹੋਰ ਇੱਕ ਹੈਂਡੀ ਚੀਜ਼ ਮਿਲ ਗਈ ਕਿ ਉਹ ਨਰਾਇਣ ਸਿੰਘ ਚੌੜੇ ਨੇ ਜਿਹੜਾ ਉਸ ਕਿਸਮ ਹਮਲਾ ਕੀਤਾ ਉਸ ਤੇ, ਸੁਖਬੀਰ ਬਾਦਲ ਤੇ, ਤੇ ਉਹਦੇ ਲਈ ਉਹ ਫਿਰ ਇੱਕ ਵੱਡੀ ਧਾਰਾ ਜਿਹੜੀ ਖਾੜਕੂ ਧਾਰਾ ਸੀਗੀ ਸਾਰੀ, ਐਕਸ ਖਾੜਕੂ ਸੀ ਸਾਰੇ, ਉਹ ਸਾਰੇ ਖੜੇ ਹੋ ਗਏ। ਉਹਨਾਂ ਨੇ ਅਕਾਲ ਤਖਤ ਨੂੰ ਦੀ ਹੁਕਮਨਾਮੇ ਦੀ ਪਾਲਣਾ, ਅੱਧੇ ਤੋਂ ਵੀ ਘੱਟ ਹੁਕਮਨਾਮੇ ਦੀ ਪਾਲਣਾ ਕੀਤੀ ਜਿਹੜੀ ਇੱਧਰ ਸੁਖਬੀਰ ਬਾਦਲ ਨੇ, ਉਧਰ ਉਹਨਾਂ ਨੇ ਵੀ ਅਕਾਲ ਤਖਤ ਨੂੰ ਦੇ ਉੱਤੇ ਕੁਐਸਚਨ ਹੀ ਖੜੇ ਕਰਤੇ ਵੀ ਇਹ ਤੁਸੀਂ ਵੀ ਅਕਾਲ ਤਖਤ ਕਰ ਰਹੇ ਹੋ।
ਨਹੀਂ, ਕੁਐਸਚਨ ਨਹੀਂ ਖੜੇ ਕੀਤੇ, ਸਗੋਂ ਇਸ ਤੋਂ ਵੀ ਅੱਗੇ ਵੱਧ ਕੇ ਵੀ ਨਰੈਣ ਸਿੰਘ ਚੌੜਾ ਨੂੰ ਫਖਰੇ ਕੌਮ ਦਾ ਅਵਾਰਡ ਦਿੱਤਾ ਜਾਵੇ, ਇਹ ਉਹਨੇ ਕੋਈ ਗੁਨਾਹ ਨਹੀਂ ਕੀਤਾ ਜਿਹੜਾ ਹਮਲਾ ਕਰਕੇ।
ਹੁਣ ਇਹ ਦੋਨੋਂ ਸਾਈਡਾਂ ਤੋਂ ਜਿਹੜਾ ਅਕਾਲ ਤਖਤ ਹੈ ਉਹਦੇ ਤੇ ਉਹਦੀ ਇਮੇਜ ਦੇ ਉੱਤੇ ਨੁਕਸਾਨ ਹੀ ਹੋਇਆ, ਕਿ ਵਧਿਆ ਬੁਧਿਆ ਨੁਕਸਾਨ ਨਹੀਂ। ਪਹਿਲਾਂ ਇਹ ਲੱਗਦਾ ਸੀਗਾ ਸਤੰਬਰ 2 ਨੂੰ ਵੀ ਅਕਾਲ ਤਖਤ ਨੇ ਤਾਂ ਕਮਾਲ ਦੀ ਗੱਲ ਕਰਤੀ ਹੈ, ਤਾਂ ਕਮਾਲ ਦੀ ਗੱਲ ਸਾਰੀ ਹੋ ਗਈ। ਫਿਰ ਅਕਾਲ ਤਖਤ ਦੇ ਵਿੱਚ ਇਹ ਹੁਣ ਪੋਲੀਟੀਸ਼ੀਅਨ ਬੜੇ ਤੇਜ਼ ਹੁੰਦੇ ਆ, ਤੇ ਇਹਦੇ ਵਿੱਚ ਦੋਨੋਂ ਸਾਈਡਾਂ ਤੋਂ, ਪਹਿਲਾਂ ਵੀ ਪੰਜਾਬ ਵਿੱਚ ਦੋ ਧਿਰਾਂ 40 ਸਾਲ ਦੀਆਂ, ਉਹ ਇੱਕ ਪਾਸੇ Akali Dal ਦੀ ਧਿਰ ਹੈ, ਇੱਕ ਪਾਸੇ ਦੂਜੀ ਖਾੜਕੂਆਂ ਦੀ ਧਿਰ ਹੈ। ਖਾੜਕੂਆਂ ਦੀ ਧਿਰ ਵੀ ਹਜੇ ਐਕਟਿਵਲੀ ਕੰਮ ਕਰੀ ਜਾਂਦੀ ਰਹਿੰਦੀ ਹੈ, ਬੇਸ਼ੱਕ ਉਹਨਾਂ ਦਾ ਏਜੰਡਾ ਐਡਵਾਂਸ ਨਹੀਂ ਕੀਤਾ, ਉਹਨਾਂ ਦਾ ਵੀ ਕੋਈ ਐਡਵਾਂਸ ਨਹੀਂ ਕੀਤਾ Akali Dal ਦਾ। ਦੋਨੋਂ ਧਿਰਾਂ ਆਪਦੇ ਆਪਦੀ ਥਾਂ ਤੇ ਲੱਗੀਆਂ ਪਈਆਂ। ਵਿਚਾਲੇ ਹੈ ਜਿਹੜੇ ਲੋਕ 80-90% ਲੋਕ ਤੇ ਜ਼ਿਆਦਾ ਹੀ ਹੈ, ਪੰਜਾਬੀ ਤੇ ਕੋਈ ਸਿੱਖ, ਸਾਰੇ ਰਲ ਮਿਲ ਕੇ ਉਹ ਚਾਹੁੰਦੇ ਆ ਵੀ ਪੰਜਾਬ ਦੀ ਪਾਰਟੀ ਚਾਹੀਦੀ ਹੈ, ਕੋਈ ਖੇਤਰੀ ਪਾਰਟੀ ਚਾਹੀਦੀ ਹੈ, ਕੋਈ ਸਾਡਾ ਵੀ ਵਾਲੀ ਵਾਰਸ ਹੋਵੇ ਜਿਹੜਾ ਸਾਡੀ ਗੱਲ ਕਰੇ। ਦੋਨੋਂ ਧਿਰਾਂ ਮਤਲਬ ਕਿ ਵੀ ਮੌਜੂਦਾ ਸਾਰੀ ਸੈਟਅਪ ਵਿੱਚ ਕੋਈ ਗੱਲ ਨਹੀਂ ਕਰਦੀਆਂ, ਨਾ ਪਾਣੀਆਂ ਤੇ ਦੋਨੋਂ ਮੋਰਚਾ ਲਾਉਂਦੀਆਂ, ਨਾ ਵਾਟਰ, ਨਾ ਕਿਤੇ ਹੋਰ ਪੰਜਾਬ ਦੀਆਂ ਮੰਗਾਂ ਤੇ ਲਾਉਂਦੀਆਂ, ਨਾ ਕਿਸਾਨੀ ਦੇ ਨਾਲ ਜੁੜ ਜੁੜ ਕੇ ਖੜਦੀਆਂ, ਨਾ ਮੰਡੀਆਂ 'ਚ ਹੋਈ ਲੁੱਟ ਉਹਦੇ ਲਈ ਗੱਲ ਕਰਦੀਆਂ। ਦੋਨੋਂ ਧਿਰਾਂ, ਇੱਕ ਧਿਰ ਤਾਂ ਕਮਿਊਨਿਸਟਾਂ ਦੇ ਤਰ੍ਹਾਂ ਜੇ ਇਨਕਲਾਬ ਆਊਗਾ ਤਾਂ ਸਾਰਾ ਕੁਝ ਠੀਕ ਹੋ ਜਾਊਗਾ, ਗਰਮ ਗਰਮ ਜਿਹੜੀ ਧਿਰ ਹੈ ਉਹਦਾ ਤਾਂ ਇਹ ਚੱਕਰ ਹੈ। ਦੂਜਿਆਂ ਦਾ ਇਹ ਆ ਵੀ ਅਸੀਂ ਪਾਵਰ ਲੈਣੀ ਆ, ਸਾਨੂੰ ਹੋਰ ਕੋਈ ਗੱਲਬਾਤ ਨਹੀਂ, ਅਸੀਂ ਕਿਉਂ ਬੀਜੇਪੀ ਨੂੰ ਰਾਜ ਕਰੀਏ, ਅਸੀਂ ਉਹਦੀ ਮਦਦ ਨਾਲ ਤਾਂ ਅਸੀਂ ਸੱਤਾ ਦੀਆਂ ਕੁਰਸੀਆਂ ਤੇ ਪਹੁੰਚਣਾ। ਦੋਨੋਂ ਹੀ ਆਪਣੀ ਆਪਣੀ ਥਾਂ ਤੇ ਖੜੇ ਆ, ਇਹ ਵਿਚਾਲੇ ਪੰਜਾਬ ਦਾ ਕੋਈ ਵਾਲੀ ਵਾਰਸ ਨਹੀਂ।
ਸਿੱਧੂ ਸਾਹਿਬ, ਮੇਰਾ ਸਵਾਲ ਤਾਂ ਇਹ ਹੈਗਾ, ਮਤਲਬ ਇਹਦੇ ਲਈ ਜਿਹੜਾ ਸਿੰਘ ਸਾਹਿਬਾਨ ਉਹਨਾਂ ਲਈ ਟੈਸਟ ਕੇਸ ਨਹੀਂ ਹੋ ਗਿਆ?
ਹਾਂਜੀ,
ਜੇ ਉਹਨਾਂ ਨੇ ਫੈਸਲਾ ਕੀਤਾ ਤੇ ਉਹ ਲਾਗੂ ਨਹੀਂ ਹੁੰਦਾ ਤੇ ਉਹਦੇ ਲਈ ਨਵੇਂ ਜਿਹੜੇ ਅੜਿੱਕੇ ਆ ਗਏ।
ਪੂਰਾ ਟੈਸਟ ਕੇਸ, ਟੈਸਟ ਕੇਸ ਵੀ ਹੋ ਗਿਆ, ਬਿਲਕੁਲ ਠੀਕ ਹੈ, ਟੈਸਟ ਕੇਸ ਹੋ ਗਿਆ, ਲਾਗੂ ਨਹੀਂ ਕੀਤਾ ਉਹਨਾਂ ਨੇ।
ਤੇ ਇਸੇ ਤਰ੍ਹਾਂ ਦਾ ਟੈਸਟ ਕੇਸ Akali Dal ਲਈ ਵੀ ਆ ਜਾਣਾ, ਕਿਉਂਕਿ ਕੇਂਦਰ ਸਰਕਾਰ ਨੇ 25 ਨਵੰਬਰ ਨੂੰ ਇੱਕ ਡਰਾਫਟ ਜਾਰੀ ਕਰ ਦਿੱਤਾ, ਖਰੜਾ ਜਾਰੀ ਕਰ ਦਿੱਤਾ, ਜਿਹਦਾ ਮਤਲਬ ਤਿੰਨੇ ਖੇਤੀ ਕਾਨੂੰਨਾਂ ਨੂੰ ਵਿੰਗੇ ਟੇਢੇ ਢੰਗ ਨਾਲ ਲਾਗੂ ਕਰਨ ਦੀ ਗੱਲ ਫੇਰ ਚੱਲ ਪਈ ਹੈ।
ਫੇਰ ਚੱਲ ਪਏ, ਫੇਰ ਚੱਲ। ਇਹ ਕਿਸਾਨੀ ਲਈ ਸਭ ਤੋਂ ਪਹਿਲਾਂ ਉਹ ਕਿਸਾਨੀ ਜਿਹੜੇ ਕਿਸਾਨ ਦੀਆਂ ਗੱਲਬਾਤ ਆ ਉਹਨਾਂ ਲਈ ਸਭ ਤੋਂ ਪਹਿਲਾਂ ਆਊ। Akali Dal ਤਾਂ ਅੱਗੇ ਵੀ ਇਹ ਕਿਸਾਨਾਂ ਦੀ ਮੂਵਮੈਂਟ ਸੀ, ਉਹ ਕਿਵੇਂ ਕਰਦੇ ਆ, ਉਹਦੇ ਨਾਲ ਫਿਰ ਪੰਜਾਬ ਹਿੱਲੂ, ਪੰਜਾਬ ਦੀ ਪੋਲਿਟਿਕਸ ਫਿਰ ਹਿੱਲੇਗੀ। ਪੰਜਾਬ ਦੀ ਪੋਲਿਟਿਕਸ ਹੀ ਹੈ ਨਹੀਂ, ਪਹਿਲੀ ਗੱਲ ਤਾਂ ਕਿਸਾਨਾਂ ਦੀ ਆਪਣੀ ਪੋਲਿਟਿਕਸ ਆ, ਸਭ ਆਪਦੀ ਆਪਦੀ ਧਿਰਾਂ 'ਚ ਖੜੇ ਆ। ਸਮੁੱਚੀ ਸਰਕਾਰ ਵੱਲੋਂ ਜਾਂ ਪੋਲੀਟੀਕਲ ਪਾਰਟੀਆਂ ਦੀ ਇੱਕ ਪੋਲਿਟਿਕਸ ਹੁੰਦੀ ਆ, ਪੰਜਾਬ ਪੱਖੀ ਹੁੰਦੀ ਆ, ਕਿਸਾਨ ਲੋਕ ਪੱਖੀ ਹੁੰਦੀ ਆ, ਕਿਸਾਨ ਪੱਖੀ, ਜਾਂ ਪੰਜਾਬ ਦੇ ਵਿੱਚ ਜੋ ਵੀ ਹਿੱਤ ਹੈ ਉਹਨਾਂ ਪ੍ਰਤੀ ਇੱਕ ਸੁਹਿਰਦ ਪੋਲਿਟਿਕਸ ਚਾਹੀਦੀ ਹੈ, ਉਹ ਤਾਂ ਹੈ ਨਹੀਂ। ਹਾਂ, ਤੇ ਇਸ ਕਰਕੇ ਫਿਰ ਇਹ ਧਿਰਾਂ ਆਪਣੀ ਆਪਣੀ ਥਾਂ ਤੇ ਆਪਦੀ ਆਪਦੀ ਗੱਲ ਚਲਾ ਰਹੀਆਂ ਤੇ ਉਹ ਦੋਨੋਂ ਧਿਰਾਂ ਆਪਣੀ ਆਪਣੀ ਗੱਲ ਤੇ ਖੜੀਆਂ। ਉਹ ਇਸੇ ਕਰਕੇ ਉਹਨਾਂ ਨੇ ਹੁਕਮਨਾਮਾ ਪੂਰੀ ਤਰ੍ਹਾਂ ਲਾਗੂ ਨਹੀਂ ਕੀਤਾ। ਉਹਨਾਂ ਨੇ ਕੁਛ ਵੀ ਕਹੋ, ਉਹਨਾਂ ਨੇ ਆਪਣਾ ਕੰਮ ਕਰਕੇ ਖਾੜਕੂ ਧਿਰ ਨੇ, ਉਹਨੇ ਵੀ ਹੁਕਮਨਾਮੇ ਦਾ ਜਿਹੜਾ ਉਹ ਪਹਿਲਾਂ ਹੀ ਕਹਿੰਦੇ ਸੀ ਹੁਕਮਨਾਮਾ ਗਲਤ ਹੈ, ਇੱਥੇ ਹੋਣਾ ਨਹੀਂ ਚਾਹੀਦਾ। ਦੂਜਾ ਫਿਰ ਨਰੈਣ ਸਿੰਘ ਚੌੜੇ ਦੇ ਐਕਸ਼ਨ ਤੋਂ ਬਾਅਦ ਤਾਂ ਵੀ ਹਾਲਤ ਹੀ ਸਾਰੇ ਬਦਲ ਗਏ। ਇਸ ਕਰਕੇ ਦੋਨੋਂ ਧਿਰਾਂ ਵਿਚਾਲੇ ਫਿਰ ਉੱਥੇ ਹੀ ਗੱਲ ਖੜ ਗਈ। ਇੱਕ ਤੀਜੀ ਗੱਲ ਇਹ ਹੋ ਰਹੀ ਹੈ ਕਿ ਹੁਣ ਉਹਨਾਂ ਨੇ ਜਿਹੜਾ ਹਰਪ੍ਰੀਤ ਸਿੰਘ ਜਥੇਦਾਰ ਹੈ ਉਹਦਾ ਕਰੈਕਟਰ ਅਸੈਸੀਨੇਸ਼ਨ ਵੀ ਬੜੇ ਜ਼ੋਰ ਸ਼ੋਰ ਨਾਲ ਕਰਨਾ ਸ਼ੁਰੂ ਕਰਤਾ।
ਹਾਂਜੀ।
ਲੱਗਦਾ ਹੈ ਵੀ ਇਹ Akali Dal ਧਿਰਾਂ ਵੱਲੋਂ ਹੀ ਹੋਇਆ, ਉਹਨਾਂ ਦੀ ਬਹੁਤੀ ਜ਼ਰੂਰਤ ਹੈ। ਦੂਜੇ ਤਾਂ Akali Dal ਦੇ ਖਿਲਾਫ ਹੀ ਲਾਉਂਦੇ ਆ, ਖਾੜਕੂ ਧਿਰਾਂ ਤਾਂ Akali Dal ਦੇ ਧਿਰਾਂ ਨੂੰ ਬੜਾ ਰੜਕ ਰਿਹਾ ਸੀਗਾ ਹਰਪ੍ਰੀਤ ਸਿੰਘ, ਤੇ ਉਹ ਉਹਨਾਂ ਨੇ ਫੇਰ ਸ਼ੁਰੂ ਕਰਤਾ ਕੰਮ। ਇੱਕ ਇੱਥੋਂ ਤੱਕ ਤਾਂ ਇਹ ਗੱਲ ਹੈ। ਇਸ ਕਰਕੇ ਇੱਕ ਦੂਜੀ ਗੱਲ ਹੈ ਵੀ ਇਹਦਾ ਕੋਈ ਬਹੁਤਾ Akali Dal ਨੂੰ ਫਾਇਦਾ ਨਹੀਂ ਹੋ। Akali Dal ਨੇ ਫਾਇਦਾ ਕਰਨਾ ਕਿ ਉਹਨੇ ਰਿਵਾਈਵ ਕਰਨਾ, ਉਹਨੇ ਪਾਰਟੀ ਪੋਲਿਟਿਕਸ ਬਦਲਣੀ ਨਹੀਂ, ਉਹਨੇ ਵਿਚਾਰਧਾਰਾ ਨਹੀਂ ਬਦਲਣੀ ਆਪਣੀ, ਸਿਆਸਤ ਨਹੀਂ ਆਪਣੀ ਬਦਲਣੀ, ਪੰਜਾਬ ਪੱਖੀ ਸਿਆਸਤ ਉਹਨੇ ਕਰਨੀ ਨਹੀਂ ਹੈ।
ਉਹ ਇਸੇ ਕਰਕੇ ਲੋਕ ਗਲਤ ਉਮੀਦ ਕਰਦੇ ਆ ਵੀ ਉਹ ਜੀ ਰੀਜਨਲ ਪਾਰਟੀ ਬਣਾਊ। ਉਹ ਰੀਜਨਲ ਤਾਂ ਬਣਾਊ ਜੇ ਪੰਜਾਬ ਦੀ ਪੋਲਿਟਿਕਸ ਕਰਨੀ ਹੋਵੇ। ਹੁਣ ਤਾਂ ਆਪਦੀ ਸੱਤਾ ਦੀ ਪੋਲਿਟਿਕਸ ਕਰਦੇ ਆ, ਜਿਹਨੂੰ ਅਸੀਂ ਪਾਵਰ ਪੋਲਿਟਿਕਸ ਕਰਨੇ ਆ ਕਹਿੰਦੇ ਆ, ਉਹ ਕਰਦੇ।
ਨਹੀਂ ਨਹੀਂ, ਸੱਤਾ ਦੀ ਪੋਲਿਟਿਕਸ ਵੀ ਤਾਂ ਖੇਤਰੀ ਪਾਰਟੀ ਦੇ ਤੌਰ ਤੇ ਕੀਤੀ ਜਾ ਸਕਦੀ। ਉਹਦੇ 'ਚ ਖੇਤਰੀ ਪਾਰਟੀ ਨੂੰ ਕੋਈ ਮਨਾ ਤਾਂ ਹੈ ਨਹੀਂਗਾ, ਸਗੋਂ ਲੋੜ ਆ ਪੰਜਾਬ ਦੀ ਖੇਤਰੀ ਪਾਰਟੀ ਦੀ। ਅਕਾਲੀ ਦਲ ਉਸ ਪਾਸੇ ਵੱਲ ਨੂੰ ਤੁਰਦਾ ਨਜ਼ਰ ਘੱਟ ਆਉਂਦਾ ਹੈ।
ਨਹੀਂ, ਉਹ ਜੇ ਖੇਤਰੀ ਪਾਰਟੀ ਦੀ ਗੱਲ ਕਰਦਾ ਤਾਂ ਜਿਹੜਾ ਬੀਜੇਪੀ ਦਾ ਏਜੰਡਾ ਹੈ, ਜਿਹਦੇ ਕਰਕੇ ਇਹਨੂੰ ਹਜੇ ਵੀ ਭੁਲੇਖਾ ਹੈ। ਵੇਖੋ, ਦੋਨੋਂ ਧਿਰਾਂ ਅਕਾਲੀ ਦਲ ਦੀਆਂ, ਸੁਧਾਰ ਲਹਿਰ ਤੇ ਦੂਜੀ ਅਕਾਲ ਸੁਖਬੀਰ ਬਾਦਲ ਦਾ ਧੜਾ, ਇਹ ਦੋਨੋਂ ਹੀ ਬੀਜੇਪੀ ਤੋਂ ਪਾਸੇ ਨਹੀਂ ਹੈ। ਸੁਧਾਰ ਲਹਿਰ ਤਾਂ ਸਭ ਤੋਂ ਜ਼ਿਆਦਾ ਬੀਜੇਪੀ ਦੇ ਨਾਲ ਹੈ, ਤੇ ਇਸ ਕਰਕੇ ਫਿਰ ਇਹਨਾਂ ਨੇ ਤਾਂ ਉਹ ਏਜੰਡਾ ਛੱਡਣਾ। ਇਹਨਾਂ ਨੂੰ ਹਜੇ ਵੀ ਲੱਗਦਾ ਵੀ ਅਸੀਂ ਜੇ ਪਾਵਰ ਲੈਣੀ ਹੈ ਤਾਂ ਸਾਨੂੰ ਸਪੋਰਟ ਬੀਜੇਪੀ ਦੀ ਚਾਹੀਦੀ ਹੈ, ਤਾਂ ਬਿਲਕੁਲ ਕਲੀਅਰ ਹੈ ਇਹਨਾਂ ਦਾ। ਇਸੇ ਕਰਕੇ ਇੱਕ ਸ਼ਬਦ ਨਹੀਂ ਬੋਲਦੇ ਇਹ ਬੀਜੇਪੀ ਦੇ ਖਿਲਾਫ ਕਿਸੇ ਵੀ ਗੱਲ ਦੇ। ਕਿਸਾਨਾਂ ਦੀ ਲੁੱਟ ਹੋਈ, ਕਿਸਾਨਾਂ ਵਿੱਚ ਕੱਟ ਲੱਗੇ ਮੰਡੀਆਂ 'ਚ, ਕੋਈ ਨਹੀਂ ਬੋਲਣਗੇ ਇਹ, ਕਦੇ ਨਹੀਂ ਬੋਲਦੇ। ਅਕਾਲੀ ਦਲ ਕੋਈ ਇਹੋ ਜਿਹਾ ਕੰਮ ਨਹੀਂ ਕਰਦਾ ਜਿਹਦੇ ਨਾਲ ਬੀਜੇਪੀ ਨੂੰ ਨਾਲ ਇਹਨਾਂ ਦਾ ਸਮਝੌਤੇ ਵਿੱਚ ਕੋਈ ਅੜਿੱਕਾ ਬਣੇ, ਇਸ ਕਰਕੇ ਨਹੀਂ ਕਰਦੇ। ਇੱਕ ਤਾਂ ਇਹ ਹੋ ਗਿਆ। ਇਸ ਕਰਕੇ ਇਹਨਾਂ ਨੇ ਰੀਜਨਲ ਪਾਰਟੀ ਨਾ ਬਣਨਾ, ਨਾ ਬਣਾਉਣ ਦੀ ਕਪੈਸਿਟੀ ਆ, ਸਮਰੱਥਾ ਹੀ ਹੈ ਨਹੀਂ ਇਹਨਾਂ 'ਚ। ਇਸੇ ਕਰਕੇ ਇਹਨਾਂ ਦੀ 7 ਮੈਂਬਰੀ ਕਮੇਟੀ ਜਿਹੜੀ ਨਵੀਂ ਮੈਂਬਰਸ਼ਿਪ ਵਾਲੀ, ਉਹ ਠੱਪ ਹੀ ਹੋ ਗਈ ਇੱਕ ਤਰੀਕੇ ਨਾਲ। ਇਸ ਕਰਕੇ ਦੂਜਿਆਂ ਨੇ ਤਾਂ ਪੋਲਿਟਿਕਸ ਕਰਨੀ ਨਹੀਂ ਹੈ, ਉਹਨਾਂ ਨੇ ਤਾਂ ਖਾੜਕੂ ਧਿਰਾਂ ਨੇ ਤਾਂ ਪੋਲਿਟਿਕਸ ਕਰਨੀ ਨਹੀਂ ਉਹਦੀ। ਉਹਨਾਂ ਦੀ ਪੋਲਿਟਿਕਸ ਤਾਂ ਇੱਕ ਵੱਡੇ ਲੈਵਲ ਤੇ ਆ ਵੀ ਉੱਥੇ ਖੜੀ ਹੈ, ਉੱਥੇ ਖੜੀ ਰਹੀ ਹੈ ਬਸ ਸਾਰੀ ਗੱਲ ਤਾਂ। ਅੱਛਾ, ਇਸ ਕਰਕੇ ਇਹ ਹੁਣ ਸਾਰਾ ਕੁਛ ਹੈ। ਬਾਕੀ ਇਹ ਆ ਵੀ ਸੁਖਬੀਰ ਸਿੰਘ ਬਾਦਲ ਨੂੰ ਹਜੇ ਭੁਲੇਖਾ ਹੈ। ਮੈਨੂੰ ਇਹ ਵੀ ਲੱਗਦਾ ਵੀ ਸੁਖਬੀਰ ਸਿੰਘ ਬਾਦਲ ਦੇ ਜਿਹੜੇ 8 ਕਬੂਲਨਾਮੇ ਆ ਜਿਹੜੇ, ਉਹਦਾ ਪਿੱਛਾ ਨਹੀਂ ਛੱਡਣਗੇ। ਉਹ ਇੱਕ ਤਰੀਕੇ ਨਾਲ ਉਹਨੇ ਖੋਪੜੀਆਂ ਦੀ ਮਾਲਾ ਗਲ 'ਚ ਪਾ ਲਈ ਅੱਠਾਂ ਦੀ। ਹਾਂ, ਉਹ ਸਾਰੇ ਉਵੇਂ ਦੇ ਉਵੇਂ ਕੱਢ ਲਿਆ ਕਰਨਗੇ ਬੰਦੇ। ਉਹ ਸਾਰਾ ਜਿਹੜੀ ਉਹਨੇ ਜਦੋਂ ਉਹਦੇ ਸਵਾਲ ਹੈ, ਹੁਣ ਰਿਕਾਰਡਡ ਸਵਾਲ ਹੈ ਜਿਹੜੇ ਕੀਤੇ ਸੀ ਅਕਾਲ ਤਖਤ ਦੇ ਜਥੇਦਾਰ ਨੇ, ਜਿਹਦਾ ਉਹਨੇ ਹਾਂ 'ਚ ਜਵਾਬ ਦਿੱਤਾ, ਉਹ ਸਾਰੇ ਅਗਲੇ ਕੱਢ ਕੇ ਪਾਈ ਜਾਇਆ ਕਰਨਗੇ। ਇਸ ਕਰਕੇ ਕੰਪੇਨ ਦੇ ਵਿੱਚ ਉਹ ਵੀ ਲੋਕ ਇਸ ਕਰਕੇ ਆਏ, ਮੈਨੂੰ ਐਂ ਲੱਗਦਾ ਵੀ ਇਹਨਾਂ ਨੇ ਜਿਹੜਾ ਸੁਰਖਰੂ ਹੋਣ ਦੇ ਨਾਲੋਂ ਇੱਕ ਹੋਰ ਅਕਬਾਲਨਾਮਾ ਦੇਤਾ ਜਿਹਦੇ 'ਚ ਫਿਰ ਇਹਨਾਂ ਨੂੰ ਉਹ ਡੈਮੇਜ ਕਰ ਸਕਦਾ, ਕਿਉਂਕਿ ਇਹਨਾਂ ਨੇ ਪੋਲਿਟਿਕਸ ਨਾਲ ਤਾਂ ਕੋਈ ਚੀਜ਼ ਬਦਲਦੀ ਹੈ, ਪੋਲਿਟਿਕਸ ਤਾਂ ਇਹਨਾਂ ਨੇ ਬਦਲਣੀ ਨਹੀਂ, ਉਹੀ ਰੱਖਣੀ ਹੈ, ਇਹ ਲੱਗ ਰਿਹਾ। ਹਾਂਜੀ।
ਤੇ ਮੇਰੇ ਖਿਆਲ ਇਸ ਤਰੀਕੇ ਨਾਲ ਜੇ ਗੱਲਬਾਤ ਕਿਸੇ ਪਾਸੇ ਤੁਰਦੀ ਨਜ਼ਰ ਨਹੀਂ ਆਉਂਦੀ, ਕੀ ਹੋਏਗਾ ਇਹ ਦੇਖਣਾ ਹੋਏਗਾ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੁੰਦਾ। ਸਿੰਘ ਸਾਹਿਬਾਨ ਆਪਣਾ ਜਿਹੜਾ ਫੈਸਲਾ ਉਹਨੂੰ ਲਾਗੂ ਕਿਵੇਂ ਕਰਾਉਣਗੇ, ਜਿਹੜੀਆਂ ਉਹਨਾਂ ਨੇ ਕੁਝ ਗੱਲਾਂ ਕਹੀਆਂ ਸੀਗੀਆਂ।